ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜੰਡ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਇਹਦੋਂ ਗਾਂਹ ਹੱਦ ਫਰੀਦਕੋਟ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ, ਚੰਦ ਬਾਜਾ ਆ ਜਾਂਦਾ ਵਾ। ਜੰਡ ਵਾਲੇ ਪਿੰਡ ਦੇ ਵਿੱਚ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਕੰਮ ਆ, ਜਾਨਵਰ ਆਉਂਦੇ ਜਾਂਦੇ ਰਹਿੰਦੇ ਆ ਇਸ ਘਰ ਦੇ ਵਿੱਚੋਂ ਵੀ। ਅੱਜ ਫਿਰ ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ। ਆ ਮੈਂ ਦਿਖਾਉਣੀ ਆ ਤੁਹਾਨੂੰ ਇੱਕ ਤੇ ਦੋ ਦਿਖਾਉਣੀਆਂ ਵਾ ਤੁਹਾਨੂੰ ਗਾਵਾਂ। ਪਹਿਲੇ ਨੰਬਰ ਤੇ ਆਪਾਂ ਜਾਣਦੇ ਆ ਮੈਂਹ ਬਾਰੇ ਮਿੱਤਰੋ ਗੱਲਬਾਤ ਕਰਦੇ ਆ ਤੇ ਮੈਂਹ ਆਪਾਂ ਤੁਹਾਨੂੰ ਤੋਰ ਕੇ ਨਹੀਂ ਵਿਖਾਉਣੀ ਕਿਉਂਕਿ ਇਹ ਥੋੜਾ ਜਿਹਾ ਓਪਰਾ ਵੱਧ ਕਰਦੀ ਪਈ ਆ, ਕਿਉਂਕਿ ਬਾਈ ਦੇ ਕੋਲੇ ਵੀ ਓਪਰੇ ਥਾਂ ਆਈ ਆ ਤੇ ਥੋੜਾ ਜਿਹਾ ਡਰਦੀ ਵੱਧ ਆ ਤੇ ਕਈ ਵਾਰੀ ਭਾਰੀ ਮੈਂਹ ਆ, ਵੱਡੀ ਮੈਂਹ ਆ, ਕਈ ਵਾਰੀ ਤਿਲਕ ਤੁਲਕ ਕੇ ਸੱਟ ਫੇਟ ਦਾ ਕੰਮ ਬਣ ਜਾਂਦਾ ਹੁੰਦਾ। ਇਸ ਕਰਕੇ ਫਿਰ ਇਹਨੂੰ ਆਪਾਂ ਤੋਰਦੇ ਨਹੀਂ ਕਿਉਂਕਿ ਪੱਕਾ ਥਾਂ ਵਾ ਤੇ ਇੱਥੇ ਖੜੀ ਤੁਸੀਂ ਇਹਨੂੰ ਦੇਖ ਲਓ ਇੱਕ ਵਾਰੀ ਥਣ ਲੇਵੇ ਵਾਲੀ ਜਾਣਦੇ ਆਂ। ਤੇ ਬਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਈ। ਵਧੀਆ ਬਈ, ਤੁਸੀਂ ਦੱਸੋ?
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਆ?
ਹਾਂਜੀ ਵਧੀਆ ਬਈ।
ਲੈ ਪੁੱਤ ਆਪਦਾ ਨਾਂ ਦੱਸ ਦੇ ਇੱਕ ਵਾਰੀ ਮੈਨੂੰ।
ਨਾਮ ਬਈ ਗੁਰਜੀਤ ਸਿੰਘ, ਪਿੰਡ ਜੰਡ ਵਾਲਾ।
ਠੀਕ ਆ, ਸਾਨਾ ਬਾਈ?
ਸੁਖਮੰਦਰ ਸਿੰਘ।
ਠੀਕ ਆ। ਲੈ ਪੁੱਤ ਮੈਂਹ ਆ ਜਿਹੜੀ ਆਪਣੀ, ਇਹ ਕਿੰਨਵਾਂ ਸੂਆ ਸੂਗੀ?
ਇਹ ਤੀਜਾ ਸੂਆ ਸੂਗੀ।
ਤੀਜਾ ਸੂਆ ਸੂਣਾ ਇਹਨੇ ਹੈ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ?
5-7 ਦਿਨ ਲੈ ਜੂਗੀ।
5-7 ਦਿਨ ਲੈ ਜੂ। ਕੀ ਦੁੱਧ ਦਾ ਰਿਕਾਰਡ ਦੱਸਿਆ ਤੈਨੂੰ ਜਿੱਥੋਂ ਖਰੀਦ ਹੈ?
ਬਈ 16 ਕਿੱਲੋ ਚੋਇਆ ਉਹਨਾਂ ਨੇ, 16 ਕਿੱਲੋ ਚੋਇਆ ਉਹਨਾਂ ਨੇ।
16 ਕਿਲੋ। ਵੱਡੀ ਵੱਡੀ ਵੀ ਆ, ਮੈਂਹ ਦੇ ਵੀ ਸਕਦੀ ਹੈ ਨਾ, ਲੇਵੇ ਲੂਵੇ ਵਾਲੀ ਆ ਹਨਾ ਬਾਈ?
ਹਾਂਜੀ। ਹਾਂਜੀ।
ਤੇ ਵੀਰੇ ਦਿਨ ਕਿੰਨੇ ਪਏ ਦੱਸਿਆ ਹਜੇ ਇਹਦੇ?
5-7 ਦਿਨ ਪਏ ਬਈ।
ਠੀਕ ਆ, ਫਿਰ ਤਾਂ ਹਜੇ ਲੇਵਾ ਰਿਕਾਰਡ ਤੋੜ ਜੂਗੀ ਯਾਰ।
ਹਾਂਜੀ।
ਤੇ ਬਾਈ ਫਿਰ ਕੀ ਰੇਟ ਰੱਖਾਂਗੇ ਆਪਾਂ ਇਹਦਾ?
1.10 ਰੱਖਾਂਗੇ ਬਈ।
ਇੱਕ ਦੇਣ ਲੈਣ ਵਾਲਾ ਜਮਾਂ ਭਾਂਡੇ ਗੱਡੀ ਤੇ ਚੜਾਉਣ ਵਾਲਾ ਕਿੰਨੇ?
ਮਾਨ ਤਾਨ ਕਰ ਦਾਂਗੇ 1.10 ਚ ਬਈ।
ਠੀਕ ਆ, ਤੇ ਲੱਖ ਦੇ ਆਸੇ ਪਾਸੇ ਹੋ ਜੂਗੀ ਹੈ?
ਨਹੀਂ ਬਈ, ਮਾਨ ਤਾਨ ਕਰ ਦਾਂਗੇ ਵਿੱਚ ਇੱਕ ਦਾ।
ਠੀਕ ਆ ਵੀਰੇ। ਲੈ ਮਿੱਤਰੋ ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ 7-8 ਦਿਨ ਬਾਕੀ ਆ। 1,10,000 ਰੁਪਈਆ ਰੇਟ ਆ, 16 ਕਿਲੋ ਦੁੱਧ ਦਾ ਰਿਕਾਰਡ ਆ ਇਹਦਾ ਪਿਛਲੇ ਸੂਏ ਦਾ। ਵੱਡੀ ਵੱਡੀ ਮੈਂਹ ਬਹੁਤ ਆ, ਢਾਂਚਾ ਢੁੰਚਾ ਮੈਂਹ ਦਾ ਜ਼ਬਰਦਸਤ ਆ। ਹੁਣ ਆ ਜਾਓ 2 ਨੰਬਰ ਗਾਂ ਤੇ। ਲੈ ਬਈ ਇਹ ਗਾਂ ਡੱਬੀ ਜਿਹੜੀ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ?
ਇਹਦੇ ਥੱਲੇ 17 ਕਿੱਲੋ ਤਿਆਰ ਆ ਬਈ।
17 ਕਿਲੋ ਦੁੱਧ ਤਿਆਰ ਆ ਹੈ।
ਹਾਂਜੀ।
ਤੇ ਬੱਚਾ ਬਾਈ?
ਬੱਚਾ ਬਈ ਮਰ ਗਿਆ ਸੀ।
ਠੀਕ ਆ, ਕਿੰਨੇ ਟਾਈਮ ਦੀ ਸੂਈ ਹੋਊਗੀ ਬਾਈ?
ਬਈ 2 ਮਹੀਨੇ ਹੋ ਗਏ ਸੂਈ ਨੂੰ, 2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, 2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਆ ਵੀਰੇ। ਤੇ ਚਵਾਈ ਚੁਈ ਕਿਵੇਂ ਆ ਵੀਰੇ?
ਬਈ ਵਧੀਆ ਚਵਾਈ।
ਓਕੇ ਆ ਜਮਾ ਹੈ।
ਹਾਂਜੀ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹ 47,000 ਮੈਂ।
47,000 ਦੀ।
ਹਾਂਜੀ।
ਇਹਦੇ ਵਿੱਚੋਂ ਮਾਨਤਾਨ ਵੱਡੇ ਬਾਈ?
ਕਰ ਦਾਂਗੇ ਬਈ।
ਠੀਕ ਆ। ਲੈ ਵੀ ਮਿੱਤਰੋ 17 ਕਿਲੋ ਦੁੱਧ ਤਿਆਰ ਆ। ਮਾਲਕ ਆਫ ਕੈਮਰੇ ਤੇ ਦੱਸਦਾ ਸੀ ਵੀ ਗਰਮੀ ਕਰਕੇ ਘਟੀ ਆ, ਦੁੱਧ 20 ਕਿਲੋ ਹੀ ਸੀਗਾ ਇਹਦੇ ਥੱਲੇ, ਪਰ ਹੁਣ 17 ਕਿਲੋ ਇਹਦੇ ਥੱਲੇ ਦੁੱਧ ਤਿਆਰ ਆ ਕਰਮਾਂ ਵਾਲੀ ਦੇ ਥੱਲੇ, ਬੱਚਾ ਹੈ ਨਹੀਂ। ਰੇਟ ਇਹਦਾ 47,000 ਰੁਪਈਆ। ਤੇ ਵੀਰੇ ਕਾਲੀ ਵੈੜ ਬਾਈ?
ਇਹਦੇ ਥੱਲੇ 8 ਕਿੱਲੋ ਬੋਲਾ ਤਿਆਰ ਆ ਬਈ।
ਠੀਕ ਆ, ਕਿੱਦਣ ਸੂਈ ਹੈ ਵੀਰੇ?
ਇਹ ਕੱਲ ਸੂਈ ਬਈ।
ਠੀਕ ਆ ਬਾਈ। ਬੱਚਾ ਮਗਰ ਕੇ ਵੱਛੀ ਬਾਈ ਹੈ?
ਵੱਛੀ ਬਈ।
ਠੀਕ ਆ ਬਾਈ। ਤੇ ਇਹ ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹ ਦੂਜਾ ਸੂਆ ਸੂਈ ਬਈ।
ਦੂਜਾ ਸੂਆ ਸੂਈ ਹੈ। ਠੀਕ ਆ ਬਾਈ। ਤੇ ਵੀਰੇ ਇਹਨੂੰ ਮਤਲਬ ਚਵਾਈ ਚੁਈ ਦੀ ਕਿਵੇਂ ਆ?
ਬਈ ਵਧੀਆ ਚਵਾਈ ਬਈ।
ਓਕੇ ਆ ਹੈ।
ਹਾਂਜੀ।
ਠੀਕ ਆ ਬਾਈ। ਇਹਦਾ ਰੇਟ ਵੀਰੇ?
ਇਹਦਾ 42,000 ਬਈ।
42,000 ਰੁਪਏ। ਮਾਨਤਾ ਇਹਦੇ ਵਿੱਚੋਂ ਬਾਈ?
ਕਰ ਦਾਂਗੇ ਬਈ।
ਠੀਕ ਆ। ਲੈ ਮਿੱਤਰੋ ਦੂਜਾ ਸੂਆ ਵੀਰੇ ਹੈ ਨਾ, ਇਹ ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਨੇ ਵੱਛੀ ਨੂੰ ਜਨਮ ਦਿੱਤਾ ਹੋਇਆ।
ਹਾਂਜੀ।
8 ਕਿਲੋ ਇਹਦੇ ਥੱਲੇ ਬੋਲਾ ਤਿਆਰ ਆ।
ਲੇਵੇ ਲੂਵੇ ਵੱਲੋਂ ਮੰਨ ਲਓ ਤੁਸੀਂ ਖੁੱਲੀ ਡੁੱਲੀ ਆ ਤੇ ਭਲੀ ਮਾਨਸ ਵੀ ਗਾਂ ਚੰਗੀ ਆ ਮਿੱਤਰੋ। ਸਿਰਫ 42,000 ਰੁਪਈਆ ਇਹਦਾ ਰੇਟ ਆ। ਇਹ ਤੁਸੀਂ ਵੇਖ ਲਓ ਬਾਈ, 42,000 ਦੇ ਵਿੱਚੋਂ ਮਾਨਤਾਨ ਵੀ ਹੋ ਜਾਣਾ ਵਾ। ਫਿਰ ਦੂਜੀ ਗੱਲ ਆ ਵੀ ਜਾਨਵਰ ਤਿੰਨੇ ਦੁੱਧ ਦੇਣ ਵਾਲੇ, ਇੱਕ ਗੱਬਣ ਮੈਂ ਹੀ ਆ ਇਕੱਲੀ, ਦੋਵੇਂ ਜਾਨਵਰ ਤਾਂ ਭਾਂਡੇ। ਜੇ ਕੋਈ ਭਰਾ ਗਾਵਾਂ ਦਾ ਜੋੜਾ ਲੈਣ ਵਾਲਾ ਹੋਇਆ ਫਿਰ ਖੁੱਲਾ ਮਾਨਤਾਨ ਕਰ ਦੇਗਾ?
ਹਾਂਜੀ, ਕਰ ਦਾਂਗੇ ਬਈ।
ਤੇ ਜੇ ਕੋਈ ਆਪਣੇ ਵਰਗਾ ਕਾਰੋਬਾਰੀ ਕਵੇ ਵੀ ਨਾਲ ਮੈਂ ਵੀ ਚੜਾ ਦੇ ਬਾਈ ਜੰਡ ਵਾਲੇ ਪਿੰਡ ਦੇ ਵਿੱਚ ਤੇ ਸਾਡੇ ਪਿੰਡ ਪਹੁੰਚਾ ਦੇ, ਤੇ ਫਿਰ ਕਰ ਦੇਗਾ ਹੋਰ ਮਾਨਤਾਨ?
ਬਈ ਕਰ ਦਾਂਗੇ ਫਿਰ ਬਈ। ਹਾਂਜੀ, ਕਰ ਦਾਂਗੇ।
ਠੀਕ ਹੈ, ਲੈ ਯਾਰ ਨੰਬਰ ਦਈ ਵੀਰੇ।
78891 28103।
ਹਾਂ, ਇੱਕ ਵਾਰੀ ਹੋਰ ਆਉਣ ਦੇ।
78891 28103।
ਠੀਕ ਆ, 78891।
28103।
ਠੀਕ ਹੈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਜੰਡਵਾਲਾ ਤੇ ਜ਼ਿਲ੍ਹਾ ਵਾ ਫਿਰੋਜ਼ਪੁਰ, ਤੇ ਜੰਡਵਾਲਾ ਪਿੰਡ ਆ ਜਿਹੜਾ ਮੁੱਦਕੀ ਤੋਂ 6 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਹੋਰ ਅਗਲੀ ਕਾਰਵਾਈ ਤੁਸੀਂ ਕਰ ਲਿਓ। ਧੰਨਵਾਦ, ਸ਼ੁਕਰੀਆ।